ਇੱਕ ਹੀ ਪਿੰਡ ਦੇ ਵਿੱਚ ਇੱਕੋ ਦਿਨ ਦੇ ਵਿੱਚ ਵਿੱਚ ਡਿੱਗੀ ਤਿੰਨ ਤੋਂ ਚਾਰ ਵਾਰ ਬਿਜਲੀ, ਹੋ ਗਿਆ ਕਾਫੀ ਭਾਰੀ ਨੁਕਸਾਨ, ਪਰ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਜਾਣਕਾਰੀ ਦਿੰਦਿਆਂ ਪਿੰਡ ਦਾਨੇਵਾਲ ਦੇ ਸਰਪੰਚ ਨੇ ਇਹ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਵਿੱਚ ਬੀਤੇ ਦਿਨੀ ਬਰਸਾਤ ਸ਼ੁਰੂ ਹੋਈ ਹੋਈ ਸੀ ਅਤੇ ਜਿਸ ਦੇ ਕਾਰਨ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਭਾਰੀ ਨੁਕਸਾਨ ਹੋਇਆ ਹੈ। ਸਰਪੰਚ ਕਵਲਜੀਤ ਸਿੰਘ ਨੇ ਦੱਸਿਆ ਕਿ ਪਹਿਲਾਂ ਤਾਂ ਰਾਤ ਕਰੀਬ 3 ਵਜੇ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਪਿੰਡ ਦੇ ਬਕਸੇ, ਜਿਸ ਦੇ ਵਿੱਚ 18 ਤੋਂ 20 ਮੀਟਰ ਸੀ, ਉਹਨਾਂ ਨੂੰ ਅੱਗ ਲੱਗ ਜਾਂਦੀ ਹੈ ਤੇ ਲੋਕਾਂ ਦੇ ਕੁਝ ਬਿਜਲੀ ਦੇ ਉਪਕਰਨ ਵੀ ਸੜ ਜਾਂਦੇ ਨੇ। ਉਸ ਤੋਂ ਬਾਅਦ ਕਸ਼ਮੀਰ ਸਿੰਘ ਦੇ ਘਰ ਦੇ ਉੱਤੇ ਬਿਜਲੀ ਡਿੱਗਦੀ ਹੈ, ਜਿਨ੍ਹਾਂ ਦੀ ਪਾਣੀ ਵਾਲੀ ਟੈਂਕੀ ਨੁਕਸਾਨੀ ਗਈ। ਨਾਲ ਹੀ ਉਹਨਾਂ ਨੇ ਦੱਸਿਆ ਕਿ ਫਿਰ ਉਸ ਤੋਂ ਬਾਅਦ ਮੁੜ 6 ਵਜੇ ਸਵੇਰੇ ਅਸਮਾਨੀ ਬਿਜਲੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪਿੰਡ ਦਾਨੇਵਾਲ ਦੇ ਉੱਪਰ ਡਿੱਗਦੀ ਹੈ, ਜਿਸ ਦੇ ਕਾਰਨ ਗੁਰਦੁਆਰਾ ਸਾਹਿਬ ਦਾ ਗੁੰਬਦ ਨੁਕਸਾਨਿਆ ਗਿਆ ਤੇ ਉਸ ਦੇ ਉੱਪਰ ਬੈਠੇ 15-20 ਕਬੂਤਰ ਮਾਰੇ ਗਏ। ਨਾਲ ਹੀ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੇ ਕੁਝ ਘਰਾਂ ਦੇ ਵਿੱਚ ਇਸ ਦੇ ਝਟਕੇ ਮਿਲੇ, ਜਿਸ ਦੇ ਕਾਰਨ ਲੋਕ ਸਹਿਮ ਗਏ। ਬਿਜਲੀ ਦੀਆਂ ਤਾਰਾਂ ਵੀ ਸੜ ਕੇ ਸਵਾਹ ਹੋ ਗਈਆਂ। ਫਿਲਹਾਲ ਪਿੰਡ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ।
ਹਾਂਜੀ। ਮੈਂ ਕਵਲਜੀਤ ਸਿੰਘ, ਸਰਪੰਚ ਪਿੰਡ ਦਾਨੇਵਾਲ, ਤਹਿਸੀਲ ਸ਼ਾਹਕੋਟ, ਡਿਸਟ੍ਰਿਕਟ ਜਲੰਧਰ ਤੋਂ। ਸਾਡੇ ਪਿੰਡ ਅੱਜ ਰਾਤ ਕਾਫੀ ਜਿੱਦਾਂ ਮੀਂਹ ਪੈਂਦਾ ਰਿਹਾ, ਮੀਂਹ ਦੇ ਵਿੱਚ 3 ਵਜੇ ਇੱਕ ਵਾਰੀ ਅਸਮਾਨੀ ਬਿਜਲੀ ਡਿੱਗੀ ਇੱਥੇ ਆ ਕੇ। ਸਾਡੇ ਮੀਟਰ ਲੱਗੇ ਹੋਏ ਆ ਤੇ ਇਹ 'ਚ 18 ਮੀਟਰ ਸੀ, ਇਹ ਸੜ ਗਏ। ਤੇ ਇਸ ਤੋਂ ਉਪਰੰਤ ਇੱਕ ਕਸ਼ਮੀਰ ਸਿੰਘ ਦਾ ਘਰ ਨਵਾਂ ਪਿੰਡ ਦੇ ਵਿੱਚ ਬਣ ਰਿਹਾ ਸੀਗਾ, ਜਿਹਦੀ ਟੈਂਕੀ ਸੀਗੀ, ਉਹ ਟੈਂਕੀ ਇਹਦੇ ਨਾਲ ਸਾਰੀ ਜਿਹੜੀ ਆ ਬਿਜਲੀ ਪੈਣ ਦੇ ਨਾਲ ਖਰਾਬ ਹੋ ਗਈ, ਟੁੱਟ ਗਈ ਆ। ਤੇ ਸਵੇਰੇ 6 ਵਜੇ ਦੇ ਕਰੀਬ ਫਿਰ ਬਿਜਲੀ, ਅਸਮਾਨੀ ਬਿਜਲੀ ਦੁਬਾਰਾ ਪਈ ਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਉੱਤੇ। ਗੁਰਦੁਆਰਾ ਸਾਹਿਬ ਦਾ ਜਿਹੜਾ ਗੁੰਬਦ ਹੈਗਾ ਆ, ਉਹ ਕਾਫੀ ਜ਼ਿਆਦਾ ਨੁਕਸਾਨਿਆ ਗਿਆ। ਤੋ ਇਸ ਤਰ੍ਹਾਂ ਹੋਰ ਵੀ ਪਿੰਡ ਦੇ ਵਿੱਚ ਕਈ ਲੋਕਾਂ ਦੀਆਂ ਫਰਿੱਜਾਂ ਸੜ ਗਈਆਂ, ਇਨਵਰਟਰ ਸੜ ਗਏ ਆ, ਕਾਫੀ ਜ਼ਿਆਦਾ ਨੁਕਸਾਨ ਹੋਇਆ ਆ। ਪਰ ਰੱਬ ਦਾ ਸ਼ੁਕਰ ਕਰਦੇ ਆ, ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਤੇ ਪਰ ਆ ਜਿਹੜਾ ਦੂਜਾ ਨੁਕਸਾਨ ਆ, ਇਹ ਗੌਰਮੈਂਟ ਕੋਲ ਅਸੀਂ ਆਸ ਕਰਦੇ ਆ ਵੀ ਜਿੰਨਾ ਵੀ ਨੁਕਸਾਨ ਮੀਟਰ ਲੱਗਣ ਵਾਲੇ ਆ ਜਾਂ ਹੋਰ ਵੀ ਨੁਕਸਾਨ ਹੋ ਗਿਆ, ਇਹਦੀ ਭਰਪਾਈ ਕੀਤੀ ਜਾਵੇ।